ਸੋਸ਼ਲ ਮੀਡੀਆ ਤੇ ਲੱਚਰਤਾ ਨੂੰ ਲੈ ਕੇ ਤੁਸੀਂ ਜਾਣਦੇ ਹੋਵੋਗੇ kamal kaur ਭਾਬੀ ਦਾ ਕਤਲ ਵੀ ਹੋਇਆ, ਕਿਵੇਂ ਦੇਖਦੇ ਹੋ ਜੀ ਸਾਰੇ?
ਜੋ ਟੌਪਿਕ ਹੈ ਸਹੀ ਹੈ, ਬਟ ਖੁਦ ਉਹਨੂੰ ਜਾ ਕੇ ਅ, ਮਾਰਨਾ ਉਹ ਨਹੀਂ ਸਹੀ। ਕੁਝ ਹੋਰ ਉਪਾਅ ਲੱਭਦੇ ਕਿ ਜਿਹਦੇ ਨਾਲ ਉਹ ਰੁਕ ਸਕਦੀ।
ਜੋ ਮਹਿਰੋਂ ਸਾਹਿਬ ਨੇ ਕੀਤਾ ਉਹ ਕਿਸੇ ਹੱਦ ਤੱਕ ਸਹੀ ਵੀ ਹੈ ਤੇ ਕਿਸੇ ਹੱਦ ਤੱਕ ਗਲਤ ਵੀ ਹੈ। ਜਿਹੜਾ ਕਾਂਡ ਕੀਤਾ ਉਹ ਗਲਤ ਹੈ। ਜੋ ਉਹਨਾਂ ਨੇ ਆਪਾਂ ਕਹਿ ਦਿੰਦੇ ਆ, ਉਹ ਕਹਿੰਦੇ ਜਹਾਜ਼ ਚੜਾਇਆ, ਉਹ ਕੰਮ ਗਲਤ ਹੈ। ਉਹ ਉਹਨਾਂ ਨੂੰ ਵਾਰਨਿੰਗ ਦਿੱਤੀ, ਉੱਥੋਂ ਤੱਕ ਠੀਕ ਸੀਗਾ। ਉਹਨਾਂ ਨੂੰ ਗਾਈਡ ਕਰ ਸਕਦੇ ਸੀ, ਸਰਕਾਰ ਨੂੰ ਦੇ- ਕਹਿ ਸਕਦੇ ਸੀ ਵੀ ਤੁਸੀਂ ਆਹ ਆਹ ਸਿਸਟਮ ਹੈ, ਇਹਨੂੰ ਨੋਟੀਫਿਕੇਸ਼ਨ ਉਹਨਾਂ ਨੂੰ ਦੇ ਦਿੰਦੇ, ਕੁਛ ਨਾ ਕੁਛ ਕਰਦੇ, ਪਰ ਜਹਾਜ਼ ਚੜਾਉਣਾ ਤਾਂ ਕਿਸੇ ਹੱਦ ਤੱਕ ਗਲਤ ਹੈ। ਪੰਜਾਬ ਦੀਆਂ ਕੁੜੀਆਂ ਖਾਸ ਕਰਕੇ ਜੋ ਕੁਛ ਦਿਖਾ ਰਹੀਆਂ ਆਪਣਾ ਕਲਚਰ ਛੱਡ ਕੇ, ਇਹ ਫੋਲੋ ਤਾਂ ਕਰਦੇ ਹੀ ਆ ਬੱਚੇ, ਸਾਰਾ ਕੁਝ ਦੇਖਦੇ ਆ। ਇਹ ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਦੇਖਦੇ, ਇਹ ਦੇਖਦੇ ਆ। ਪੇਰੈਂਟਸ ਕੀ ਕਰ ਸਕਦੇ, ਇਹ ਸਰਕਾਰ ਨੂੰ ਕੁਝ ਕਰਨਾ ਪੈਣਾ।
ਇੰਸਟਾਗ੍ਰਾਮ ਖੋਲੋ, ਉੱਤੇ ਉਹ ਆਈ ਨਹੀਂ ਆ।
ਤੁਸੀਂ ਫੋਲੋ ਵੀ ਨਹੀਂ ਕਰਦੇ ਫਿਰ ਵੀ ਹੋਏ?
ਹਾਂ, ਆਏਗੀ, ਟ੍ਰੈਂਡਿੰਗ ਦੇ ਵਿੱਚ ਆ ਜਾਂਦੀ ਹੈ।
ਕੀ ਕਾਰਨ ਲੱਗਦਾ ਹੈ ਕਿ ਅਸੀਂ ਆਪਣਾ ਸੱਭਿਆਚਾਰ ਭੁੱਲ ਚੁੱਕੇ ਹਾਂ, ਅਸੀਂ ਭੁੱਲ ਚੁੱਕੇ ਹਾਂ ਕਿਹੜੇ ਕਿਹੜੇ ਪਰਿਵਾਰਾਂ ਤੋਂ?
ਉਹਦੇ ਨਾਂ ਦੇ ਪਿੱਛੇ ਕੌਰ ਲੱਗਦਾ ਸੀਗਾ, ਹੁਣ ਕੌਰ ਇਦਾਂ ਥੋੜੀ ਕਰਦੇ ਆ।
ਇਦਾਂ ਖੁਦ ਜਾ ਕੇ ਉਹ ਕਾਨੂੰਨ ਨੂੰ ਹੱਥ ਲੈਣਾ ਮੈਨੂੰ ਇਹ ਨਹੀਂ ਸਹੀ ਲੱਗਾ, ਬਟ ਜੋ ਕਰ ਰਹੇ ਨੇ ਅੱਜ ਕੱਲ੍ਹ ਉਹ ਸਹੀ ਹੈ ਕਿ ਇਹੋ ਜਿਹੇ ਕੰਮ ਰੋਕਣੇ ਚਾਹੀਦੇ ਨੇ, ਕਿਉਂਕਿ ਬੱਚੇ ਨੇ, ਦੇਖੋ ਮੇਰਾ ਵੀ ਬੇਟਾ ਹੈ, ਇਹਨਾਂ ਨੇ ਵੀ ਦੇਖਣਾ ਹੈ, ਤੇ ਅਸੀਂ ਹਮੇਸ਼ਾ ਰੋਕਦੇ ਹਾਂ ਇਹਨਾਂ ਨੂੰ ਕਿ ਇੰਸਟਾਗ੍ਰਾਮ ਨਾ ਚਲਾਓ, ਸਨੈ- ਇਸ ਕਰਕੇ।
ਤੇ ਬੱਚੇ ਨੂੰ ਇਸ ਗੱਲੋਂ ਰੋਕਦੇ ਹੋ ਕਿ ਇੰਸਟਾਗ੍ਰਾਮ ਨਾਲ
ਇੰਸਟਾਗ੍ਰਾਮ ਨਾ ਚਲਾਓ, ਸਨੈਪ ਬਿਲਕੁਲ ਨਹੀਂ ਚਲਾਉਂਦੇ, ਕਿਉਂਕਿ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਤੇ ਉਹ ਜੋ ਵੀ ਉਹਨਾਂ ਨੇ ਕੀਤਾ ਉਹ ਟੌਪਿਕ ਸਹੀ ਚੁਣਿਆ ਉਹਨਾਂ ਨੇ ਕਿ ਨਹੀਂ ਕਰਨਾ ਚਾਹੀਦਾ।
ਆਪਣੇ ਇੱਥੇ ਤਾਂ ਬਹੁਤ ਜ਼ਿਆਦਾ ਹੀ ਮਾਹੌਲ ਖਰਾਬ ਹੋਇਆ ਪਿਆ, ਪੰਜਾਬੀਅਤ ਖਤਮ ਹੀ ਹੋ ਗਈ ਹੈ।
ਨਹੀਂ ਨਹੀਂ, ਅਸੀਂ ਤਾਂ ਪਿੱਛੇ ਹੀ ਕਰ ਦਈਦਾ ਫੋਨ, ਸਿਰਫ ਛੱਡ ਦਿਆ ਕਿ ਬੱਚਿਆਂ ਤੇ ਬੈ- ਬੈ- ਬੁਰਾ ਅਸਰ ਨਾ ਪਵੇ ਜੋ ਅੱਜ ਕੱਲ੍ਹ ਇੰਸਟਾ ਤੇ ਹੈਗਾ ਹੈ। ਅੱਗੇ ਫਰੈਂਡਲੀ ਦੇਖਦੇ ਅਸੀਂ ਬਹਿ ਕੇ, ਹੁਣ ਡਰਦੇ ਹਾਂ ਕਿ ਕੋਈ ਵੀਡੀਓ ਨਾ ਅੱਗੇ ਆ ਜਾਏ। ਮਾਹੌਲ ਬਹੁਤ ਗੰਦਾ ਹੋ ਚੁੱਕਾ ਹੈ। ਅੱਜ ਦਾ ਅਗਲੀ ਜਨਰੇਸ਼ਨ ਅਸੀਂ ਕੀ ਦੱਸਾਂਗੇ? ਇਸ ਲਈ ਇਸ ਚੀਜ਼ਾਂ ਤੋਂ ਹੋ ਸਕਦਾ ਬੰਦ ਕੀਤਾ ਜਾਵੇ ਬਸ।
ਕਿਵੇਂ ਸੇਧ ਦੇ ਸਕਦੇ ਇਹਨਾਂ ਕੁੜੀਆਂ ਮੁੰਡਿਆਂ ਨੂੰ ਜੋ ਅੱਜ ਦੀ ਪੀੜ੍ਹੀ ਨਵੀਂ ਹਵਾ 'ਚ ਲੱਗੀ ਹੋਈ ਹੈ?
ਘਰ ਆਉਂਦੇ ਨੂੰ ਉਹਨਾਂ ਨੂੰ ਆਪ ਸੋਚਣਾ ਚਾਹੀਦਾ, ਦਿਮਾਗ ਹੋਣਾ ਚਾਹੀਦਾ ਹੈ। ਵੱਡਿਆਂ ਨੂੰ ਵੀ ਸਮਝਾਉਣਾ ਚਾਹੀਦਾ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ, ਸਿੱਧੇ ਰਸਤੇ ਪੈਣ, ਗੁਰੂ ਘਰ ਆਉਣ ਜਾਣ, ਨਿਤਨੇਮ ਕਰਨ।
ਜ਼ਿਆਦਾਤਰ ਗੁਰਬਾਣੀ ਦੀਆਂ ਹੀ ਵੀਡੀਓ ਦਿਖਾਉਂਦੇ ਆ ਬੱਚਿਆਂ ਨੂੰ, ਉਹੀ ਸਿਖਾਉਂਦੇ ਆ ਬੱਚਿਆਂ ਨੂੰ। ਬਸ ਗੁਰੂ ਨਾਲ ਆਪਾਂ ਗੁਰੂ ਘਰ ਚ ਜਾ, ਗੁਰੂ ਘਰ ਨਾਲ ਜੁੜਨਾ ਬੱਚਿਆਂ ਨੂੰ।
ਜੀ ਜੇ ਸਾਰੇ ਆਪਾਂ ਕਰੀਏ, ਸ਼੍ਰੋਮਣੀ ਕਮੇਟੀ ਸਾਰੇ ਕਰੀਏ ਤੇ ਹੋ ਸਕਦਾ, ਪਰ ਨਹੀਂ ਕਰਦੇ ਅਸੀਂ।
ਲੱਗਦਾ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਹੈ।
ਪਰ ਇਹ ਤਾਂ ਪੁੱਤਰਾ ਹੁਣ ਜੇ ਆਪਾਂ ਇਕੱਠ ਕਰੀਏ ਤੇ ਹੋ ਸਕਦੀ ਹੈ। ਜਿਹੜਾ ਬੱਚਾ ਠੀਕ ਹੈ ਤੇ ਪੁੱਤਰਾ ਜਿਹੜਾ ਇਸ ਤਰ੍ਹਾਂ ਹਾਂ।
ਜੇਕਰ ਘਰ ਦੇ ਵਿੱਚ ਨਿ- ਨਿੱਜੀ ਆਜ਼ਾਦੀ ਵੀ ਚਾਹੀਦੀ ਹੋਵੇ ਤੇ ਚਾਰ ਕੰਧਾਂ ਜ਼ਰੂਰੀ ਹੁੰਦੀਆਂ ਨੇ ਕਿ ਬਾਹਰ ਦਾ ਕੋਈ ਨਾ ਦੇਖੇ, ਪਰ ਅੱਜ ਕੱਲ ਕੱਪੜੇ ਪੂਰੇ ਪਾਉਣੇ, ਤਨ ਨੂੰ ਢੱਕਣਾ ਲੋਕ ਗੁਲਾਮੀ ਸਮਝਦੇ ਨੇ। ਲੱਗਦਾ ਕਿ ਅੱਜ ਟ੍ਰੈਂਡ ਦੀ ਹਵਾ ਲੱਗ ਚੁੱਕੀ ਅੱਜ ਦੀ ਪੀੜ੍ਹੀ ਨੂੰ?
ਟ੍ਰੈਂਡ ਦੀ ਲੱਗੀ ਹੈ, ਫੇਮਸ ਹੋਣਾ ਸੋਸ਼ਲ ਮੀਡੀਆ ਤੇ, ਬਸ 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 ਕਿ ਬਹੁਤ ਜ਼ਿਆਦਾ, ਚਾਹੇ ਉਹਦੇ ਲਈ ਇਹਨਾਂ ਨੂੰ ਕੁਝ ਵੀ ਕਰਨਾ ਪਵੇ।
ਸਤਿ ਸ਼੍ਰੀ ਅਕਾਲ ਦੋਸਤੋ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਇਸ ਵੇਲੇ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਮੌਜੂਦ ਹਾਂ। ਗੱਲਬਾਤ ਕਰਾਂਗੇ ਸੰਗਤ ਦੇ ਨਾਲ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਬਣਿਆ ਹੋਇਆ ਹੈ ਕੰਚਨ ਕੁਮਾਰੀ ਉਰਫ kamal kaur ਭਾਬੀ, ਜਿਸ ਦਾ amritpal Singh Mehron ਨੇ ਕਤਲ ਕੀਤਾ। ਅਸ਼ਲੀਲਤਾ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਇਨਫਲੂਐਂਸ ਨਾਮ ਦਾ ਸ਼ਬਦ ਇੱਕ ਜਿਹੜਾ ਹੈ ਉਹ ਚੰਗੇ ਸੇਧ ਦੇਣ ਲਈ, ਚੰਗੇ ਰਾਹ ਪਾਉਣ ਲਈ ਇਨਫਲੂਐਂਸ ਕੀਤਾ ਜਾਂਦਾ, ਪਰ ਉਹ ਇਨਫਲੂਐਂਸਰ ਨਾਮ ਨੂੰ ਐਸਾ ਨੈਰੇਟਿਵ ਦੇ ਦਿੱਤਾ ਗਿਆ ਕਿ ਉਹ ਹੁਣ ਮਾੜੇ ਕੰਮਾਂ ਕਰਕੇ ਜਾਂ ਲੱਚਰਤਾ ਦੇ ਨਾਲ ਜਾਣਿਆ ਜਾਂਦਾ। ਸੋ ਪਹਿਲਾਂ ਇਹ ਸੰਗਤ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹੈਰੀਟੇਜ ਸਟਰੀਟ ਦੇ ਉੱਤੇ ਮੌਜੂਦ ਆ। ਖਾਸ ਕਰ ਯੂਥ ਦੀ ਅਸੀਂ ਗੱਲ ਕਰੀਏ ਤਾਂ ਯੂਥ ਇਸ ਟੌਪਿਕ ਤੇ ਕਾਫੀ ਐਕਟਿਵ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਹੀ ਹੋਇਆ ਜਾਂ ਗਲਤ ਹੋਇਆ, ਕਿਉਂਕਿ ਬੜਾ ਵੱਡਾ ਐਸਾ ਮੁੱਦਾ ਹੈ ਜਿਸ ਬਾਰੇ ਸਾਨੂੰ ਗੱਲਬਾਤ ਕਰਨੀ ਜ਼ਰੂਰੀ ਬਣੀ ਹੋਈ ਹੈ। ਸੋ ਹੋਰ ਲੋਕ ਇੱਥੇ ਜਦ ਆਉਂਦੇ ਨੇ ਤਾਂ ਗੱਲਬਾਤ ਕਰਾਂਗੇ ਕਿਸ ਤਰੀਕੇ ਦਾ ਮਾਹੌਲ ਰਹਿੰਦਾ। ਦੋ ਮਿੰਟ ਭਾਜੀ, ਦੋ ਮਿੰਟ, ਕੋਈ ਗੱਲ ਨਹੀਂ।
ਜੀ ਮੈਨੂੰ ਥੋੜਾ ਮੈਂ ਥੋੜਾ।
ਕੀ ਨਾਮ?
Add on.
यहाँ के रहने वाले, बाहर से ਆਏ?
ਬਾਹਰ ਸੇ ਆਇਆ ਹੂੰ।
ਇੱਕ ਜੀ ਸੋਸ਼ਲ ਮੀਡੀਆ ਤੇ ਲੱਚਰਤਾ ਨੂੰ ਲੈ ਕੇ ਤੁਸੀਂ ਜਾਣਦੇ ਹੋਵੋਗੇ kamal kaur ਭਾਬੀ ਦਾ ਕਤਲ ਵੀ ਹੋਇਆ, ਕਿਵੇਂ ਦੇਖਦੇ ਹੋ ਜੀ ਸਾਰੇ ਮਸਲੇ ਨੂੰ?
ਅ, ਮੈਂ ਦੇਖਦੀ ਹਾਂ ਕਿ ਜੋ ਵੀ ਉਹਨਾਂ ਨੇ ਕੀਤਾ ਵਾ, ਅ, ਜੋ ਟੌਪਿਕ ਹੈ ਸਹੀ ਹੈ, ਬਟ ਖੁਦ ਉਹਨੂੰ ਜਾ ਕੇ ਅ, ਮਾਰਨਾ ਉਹ ਨਹੀਂ ਸਹੀ। ਕੁਛ ਹੋਰ ਉਪਾਅ ਲੱਭਦੇ ਕਿ ਜਿਹਦੇ ਨਾਲ ਉਹ ਰੁਕ ਸਕਦੀ। ਇੱਦਾਂ ਖੁਦ ਜਾ ਕੇ ਉਹ ਕਾਨੂੰਨ ਨੂੰ ਹੱਥ ਲੈਣਾ, ਮੈਨੂੰ ਇਹ ਨਹੀਂ ਸਹੀ ਲੱਗਾ। ਬਟ ਜੋ ਕਰ ਰਹੇ ਨੇ ਅੱਜ ਕੱਲ੍ਹ ਉਹ ਸਹੀ ਹੈ ਕਿ ਇਹੋ ਜਿਹੇ ਕੰਮ ਰੋਕਣੇ ਚਾਹੀਦੇ ਨੇ, ਕਿਉਂਕਿ ਬੱਚੇ ਨੇ, ਦੇਖੋ ਮੇਰਾ ਵੀ ਬੇਟਾ ਹੈ, ਇਹਨਾਂ ਨੇ ਵੀ ਦੇਖਣਾ ਹੈ। ਅਤੇ ਅਸੀਂ ਹਮੇਸ਼ਾ ਰੋਕਦੇ ਹਾਂ ਇਹਨਾਂ ਨੂੰ ਕਿ ਇੰਸਟਾਗ੍ਰਾਮ ਨਾ ਚਲਾਓ, ਸਨੈ ਇਸ ਕਰਕੇ।
ਅੱਛਾ, ਬੱਚੇ ਨੂੰ ਇਸ ਗੱਲੋਂ ਰੋਕਦੇ ਹੋ ਕਿ ਇੰਸਟਾਗ੍ਰਾਮ ਨਾ ਚਲਾਓ?
ਹਾਂ, ਇੰਸਟਾਗ੍ਰਾਮ ਨਾ ਚਲਾਓ, ਸਨੈਪ ਬਿਲਕੁਲ ਨਹੀਂ ਚਲਾਉਂਦੇ, ਕਿਉਂਕਿ ਅਸੀਂ ਦੇਖਦੇ ਹਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਆਉਂਦੀਆਂ ਨੇ। ਅਤੇ ਉਹ ਜੋ ਵੀ ਉਹਨਾਂ ਨੇ ਕੀਤਾ, ਉਹ ਟੌਪਿਕ ਸਹੀ ਚੁਣਿਆ ਉਹਨਾਂ ਨੇ ਕਿ ਨਹੀਂ ਕਰਨਾ ਚਾਹੀਦਾ।
ਭੈਣੇ, ਅਸੀਂ ਇਸ ਕਤਲ ਦੇ ਬਾਰੇ ਨਹੀਂ ਗੱਲ ਕਰਨਾ ਚਾਹੁੰਦੇ, ਅਸੀਂ ਗੱਲ ਕਰਨਾ ਚਾਹ ਰਹੇ ਹਾਂ ਸੋਸ਼ਲ ਮੀਡੀਆ ਤੇ ਉਹ ਗੱਲਾਂ ਹੋਣੀਆਂ ਚਾਹੀਦੀਆਂ ਨੇ ਜੋ ਸਮਾਜ ਦੇ ਵਿੱਚ ਕਬੂਲ ਹੋਣ, ਕਿਉਂਕਿ ਸੋਸ਼ਲ ਨਾਮ ਇੱਕ ਸਮਾਜ ਜਾਂ ਸੁਸਾਇਟੀ ਲਈ ਵਰਤਿਆ ਜਾਂਦਾ, ਪਰ ਉੱਥੇ ਹੀ ਪੋਰਨ ਸਾਈਟ ਬਣ ਚੁੱਕੀ ਹੈ, ਉੱਥੇ ਇੰਨਾ ਗੰਦ ਪੈ ਰਿਹਾ। ਲੱਗਦਾ ਕਿ ਅੱਜ ਸੌ ਵਾਰੀ ਇੰਸਟਾਗ੍ਰਾਮ ਖੋਲ੍ਹਣ ਤੋਂ ਪਹਿਲੇ ਅਸੀਂ ਸੋਚਦੇ ਹਾਂ ਕਿ ਬੱਚੇ ਨਾ ਲਾਗੇ ਹੋਣ, ਕੋਈ ਓਪਰਾ ਬੰਦਾ ਨਾ ਲਾਗੇ।
ਬਿਲਕੁਲ ਬਿਲਕੁਲ, ਇਹ ਜ਼ਰੂਰ ਸੋਚੀਦਾ ਹੈ ਕਿ ਅਸੀਂ ਜੇ ਇੰਸਟਾਗ੍ਰਾਮ ਜਾਂ ਸਨੈਪਚੈਟ ਵੀ ਯੂਜ਼ ਕਰ ਰਹੇ ਹਾਂ ਤੇ ਬੱਚਿਆਂ ਨੂੰ ਪਹਿਲਾਂ ਦੇਖੀਦਾ। ਕਈ ਵਾਰ ਬੱਚੇ ਆ ਜਾਂਦੇ ਬਿਲਕੁਲ ਸ- ਮੇਰਾ ਛੋਟਾ ਬੇਟਾ ਹੈ, ਬਿਲਕੁਲ ਇੱਥੇ ਕੰਧੇ ਨਾਲ ਸਿਰ ਰੱਖ ਕੇ ਦੇਖਦਾ, ਫਿਰ ਕੋਈ ਇੱਦਾਂ ਦਾ ਵਿਊ ਆ ਜਾਏ, ਅੱਛਾ ਨਾ ਲੱਗੇ ਸੀਨ, ਤਾਂ ਛੇ ਛੇਤੀ ਹਾਈਡ ਕਰਨਾ ਪੈਂਦਾ। ਅਤੇ ਜੇ ਮੈਂ ਨਾ ਹੋਵਾਂ ਇਹਨਾਂ ਦੇ ਲਾਗੇ ਤਾਂ ਉਹ ਇਕੱਲੇ ਦੇਖ ਸਕਦੇ ਨੇ। ਇਸ ਕਰਕੇ ਇਹ ਚੀਜ਼ਾਂ ਨੂੰ ਰੋਕਣਾ ਜ਼ਰੂਰੀ ਹੈ।
ਅੱਜ ਕੱਲ੍ਹ ਛੋਟੇ ਕੱਪੜਿਆਂ ਨੂੰ ਲੋਕ ਆਜ਼ਾਦੀ ਕਹਿੰਦੇ ਨੇ। ਤੁਸੀਂ ਭੈਣੇ ਸੂਟ ਪਾਇਆ, ਤੁਸੀਂ ਵੀ ਸੋਹਣੇ ਲੱਗ ਰਹੇ ਹੋ, ਹੋਰ ਇਤਨਾ ਲੋਕ ਸੂਟ ਪਾਉਂਦੇ ਨੇ, ਪਰ ਬਹੁਤੇ ਛੋਟੇ ਕੱਪੜਿਆਂ ਨੂੰ ਇੱਕ ਟ੍ਰੈਂਡ ਨਾਂ ਦੇ ਦਿੱਤਾ ਗਿਆ, ਆਜ਼ਾਦੀ ਦਾ ਨਾਂ ਦੇ ਦਿੱਤਾ ਗਿਆ।
ਨਹੀਂ, ਐਕਚੁਅਲੀ ਹਰ ਇੱਕ ਅ, ਜੋ ਕੱਪੜੇ ਉਹਨਾਂ ਨੂੰ ਪਾਉਣ ਲਈ ਇੱਕ ਜਗ੍ਹਾ ਹੁੰਦੀ ਹੈ। ਲਾਈਕ ਅਸੀਂ ਰਹਿੰਦੇ ਹਾਂ ਜਿੱਥੇ, ਉੱਥੇ ਕਲੱਬ 'ਚ ਪਾ ਕੇ ਜਾ ਸਕਦੇ ਹਾਂ, ਆਪਣੀ ਫੈਮਿਲੀ, ਹਸਬੈਂਡ ਉੱਥੇ ਸਾਰੇ ਪਾਉਂਦੇ ਆ। ਹੁਣ ਮੈਂ ਗੁਰਦੁਆਰੇ ਆਈ ਹਾਂ ਤਾਂ ਮੈਂ ਨਹੀਂ ਪਾਵਾਂਗੀ, ਮੈਂ ਉਸੇ ਤਰ੍ਹਾਂ ਦੇ ਕੱਪੜੇ ਪਾ ਕੇ ਆਈ ਹਾਂ ਜੋ ਮੈਨੂੰ ਅੱਛੇ ਲੱਗਦਾ ਕਿ ਉੱਥੇ ਸਾਰੇ ਦੇਖਣਗੇ, ਅੱਛੇ ਲੱਗੇਗਾ। ਬਟ ਹਰ ਇੱਕ ਜਗ੍ਹਾ 'ਤੇ ਜਾਣ ਦਾ ਤਰੀਕਾ ਅਲੱਗ-ਅਲੱਗ ਹੈ ਕੱਪੜੇ ਪਾਉਣ ਦਾ। ਅਸੀਂ ਵੀ ਪਾਉਂਦੇ ਹਾਂ, ਸਾਡੇ ਅੱਗੇ ਬੱਚੇ ਵੀ ਪਾਉਂਦੇ ਆ, ਬਟ ਕਲਚਰ ਦੇ ਅਕੋਰਡਿੰਗ ਚੱਲਣਾ ਚਾਹੀਦਾ ਕਿ ਕਿੱਥੇ ਉਹ ਚੀਜ਼ਾਂ ਸਹੀ ਲੱਗਦੀਆਂ ਨੇ।
ਪਰ ਲੱਗ ਲੱਗਦਾ ਜੇਕਰ ਘਰ ਦੇ ਵਿੱਚ ਨਿੱਜੀ ਆਜ਼ਾਦੀ ਵੀ ਚਾਹੀਦੀ ਹੋਵੇ ਤੇ ਚਾਰ ਕੰਧਾਂ ਜ਼ਰੂਰੀ ਹੁੰਦੀਆਂ ਨੇ ਕਿ ਬਾਹਰ ਦਾ ਕੋਈ ਨਾ ਦੇਖੇ, ਪਰ ਅੱਜ ਕੱਲ੍ਹ ਕੱਪੜੇ ਪੂਰੇ ਪਾਉਣੇ, ਤਨ ਨੂੰ ਢੱਕਣਾ ਲੋਕ ਗੁਲਾਮੀ ਸਮਝਦੇ ਨੇ।
ਨਹੀਂ, ਮੈਂ ਐਕਚੁਅਲੀ ਮੈਂ ਜੋ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਸਾਨੂੰ ਇੰਨੀ ਆਜ਼ਾਦੀ ਵੀ ਨਹੀਂ ਹੈ ਕਿ ਅਸੀਂ ਬਾਹਰ ਫਿਰੀਏ, ਪਰ ਜਿਹੜੇ ਇਨਲੋਜ਼ ਘਰ ਹੁੰਦੇ ਨੇ, ਸਹੁਰਾ ਸਾਹਿਬ ਘਰ ਨੇ, ਤਾਂ ਉਹ ਕੱਪੜੇ ਅਸੀਂ ਪੂਰੇ ਪਾਉਂਦੇ ਹਾਂ। ਪਰ ਜਦੋਂ ਫਰੈਂਡ ਸਰਕਲ 'ਚ ਲੇਡੀਜ਼ ਆ ਅਸੀਂ ਜਾਂ ਹਸਬੈਂਡ ਨਾਲ ਕਿਤੇ ਜਾਂਦੇ ਤਾਂ ਹਾਂ ਜੀਨਸ ਵਗੈਰਾ ਪਾ ਕੇ ਜਾਈਦਾ ਜਾਂ ਉਹਨਾਂ ਨਾਲ ਚੱਲ ਜਾਈਦਾ, ਬਟ ਬਹੁਤ ਸ਼ੋਰਟ ਨਹੀਂ ਕਿ ਲੋਕਾਂ ਦੀਆਂ ਨਜ਼ਰਾਂ ਟਿਕਣ ਜਾਂ ਉਹ ਸਾਡੇ ਲਈ ਗਲਤ ਵਿਚਾਰ ਸੋਚਣ। ਮੈਂ ਬਸ ਇੰਨਾ ਕੁ ਕਹਿਣਾ ਚਾਹਾਂਗੀ।
ਆਖਰੀ ਸਵਾਲ ਕਰਾਂਗਾ, ਲੱਗਦਾ ਕਿ ਅੱਜ ਟ੍ਰੈਂਡ ਦੀ ਹਵਾ ਲੱਗ ਚੁੱਕੀ ਅੱਜ ਦੀ ਪੀੜ੍ਹੀ ਨੂੰ?
ਟਰੈਂਡ ਦੀ ਲੱਗੀ ਹੈ ਫੇਮਸ ਹੋਣਾ ਸੋਸ਼ਲ ਮੀਡੀਆ 'ਤੇ, ਬਸ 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 ਕਿ ਬਹੁਤ ਜ਼ਿਆਦਾ, ਚਾਹੇ ਉਹਦੇ ਲਈ ਇਹਨਾਂ ਨੂੰ ਕੁਛ ਵੀ ਕਰਨਾ ਪਵੇ, ਕਰ ਰਹੇ ਨੇ। ਠੀਕ ਹੈ ਜੀ।
ਸੋ ਹੋਰ ਇੱਥੇ ਜੇਕਰ ਇਹ ਤਸਵੀਰਾਂ ਤੁਹਾਨੂੰ ਦਿਖਾਈਏ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਸੋਸ਼ਲ ਮੀਡੀਆ ਇੰਨਾ ਐਕਟਿਵ ਹੈ, ਕਿਉਂਕਿ ਜਦ ਤੋਂ ਕਰੋਨਾ ਕਾਲ ਦੀ ਗੱਲ ਕਰੀਏ ਉਸ ਤੋਂ ਬਾਅਦ ਸੋਸ਼ਲ ਮੀਡੀਆ ਐਕਟਿਵ ਜ਼ਿਆਦਾ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਹਰ ਬੱਚੇ ਦੇ ਹੱਥ ਮੋਬਾਈਲ ਹੁੰਦਾ ਸੀਗਾ ਤੇ ਹਰ ਕਿਸੇ ਨੂੰ ਇਸ ਬਾਰੇ ਪਤਾ ਹੁੰਦਾ ਸੀਗਾ। ਵੀਰੇ, ਕੀ ਨਾਂ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੰਥਨ। ਮੈਂ ਲੁਧਿਆਣੇ ਦਾ।
ਲੁਧਿਆਣੇ ਦਾ। ਭਾਜੀ, ਸੋਸ਼ਲ ਮੀਡੀਆ ਤੇ ਮੁੱਦਾ ਚੱਲ ਰਿਹਾ ਇੱਕ ਲੱਚਰਤਾ ਨੂੰ ਲੈ ਕੇ, kamal kaur ਭਾਬੀ ਦਾ ਕਤਲ ਹੋਇਆ, ਪਤਾ ਹੋਏਗਾ ਤੁਹਾਨੂੰ।
ਵਧੀਆ ਗੱਲ ਆ ਭਾਈ।
ਨਹੀਂ ਲੱਗਦਾ ਜੀ ਅੱਜ ਫੇਮਸ ਹੋਣ ਲਈ ਕੁੜੀਆਂ ਮੁੰਡੇ ਹਰ ਮਾੜੀ ਤੋਂ ਮਾੜੀ ਹੱਦ ਤੱਕ ਜਾ ਰਹੇ ਆ ਜੀ?
ਜਾ ਰਹੇ ਆ ਭਾਈ, ਆ ਇੰਸਟਾਗ੍ਰਾਮ ਖੋਲੋ, ਉੱਤੇ ਉਹ ਆਈ ਨਹੀਂ ਆ।
ਤੁਸੀਂ ਫੋਲੋ ਵੀ ਨਹੀਂ ਕਰਦੇ ਫਿਰ ਵੀ ਹੋਏਗੀ।
ਹਾਂ, ਆਏਗੀ, ਟ੍ਰੈਂਡਿੰਗ ਦੇ ਵਿੱਚ ਆ ਜਾਂਦੀ ਆ।
ਕੀ ਕਾਰਨ ਲੱਗਦਾ ਹੈ ਕਿ ਅਸੀਂ ਆਪਣਾ ਸੱਭਿਆਚਾਰ ਭੁੱਲ ਚੁੱਕੇ ਹਾਂ, ਅਸੀਂ ਭੁੱਲ ਚੁੱਕੇ ਹਾਂ ਕਿਹੜੇ ਕਿਹੜੇ ਪਰਿਵਾਰਾਂ ਤੋਂ ਆਉਂਦੇ ਹਾਂ ਜੀ?
ਉਹਦੇ ਨਾਂ ਦੇ ਪਿੱਛੇ ਕੌਰ ਲੱਗਦਾ ਸੀਗਾ, ਹੁਣ ਕੌਰ ਇੱਦਾਂ ਥੋੜ੍ਹੀ ਕਰਦੇ ਆ, ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਸਿੱਖ ਹੋ। ਬਸ ਆਹੀ
ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਇੱਥੋਂ ਤੱਕ ਜਦੋਂ ਚੰਡੀਗੜ੍ਹ ਮੋਹਾਲੀ ਦੀਆਂ ਕੁੜੀਆਂ ਦੀ ਗੱਲ ਆਉਂਦੀ ਹੈ ਤਾਂ ਉਹ ਜ਼ਿਆਦਾਤਰ ਜਦੋਂ ਉਹਨਾਂ ਦੀਆਂ ਗੰਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਆਪ ਕਰਾਈਆਂ, ਸਾਡੇ ਫੋਲੋਵਰ ਘੱਟਦੇ ਨੇ।
ਆਹੀ ਗੱਲ ਹੈ ਜੀ।
ਮਾਪਿਆਂ ਨੂੰ ਸੇਧ ਦੇਣੀ ਭੁੱਲ ਗਏ ਲੱਗਦਾ।
ਹਾਂਜੀ।
ਧੰਨਵਾਦ ਜੀ। ਸੋ ਬਿਲਕੁਲ ਹੋਰ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਮੁੱਦਾ ਜੋ ਜੋ ਸੈਂਸਿਟਿਵ ਬਣਦਾ ਜਾ ਰਿਹਾ, ਉਸ ਪਾਸੇ ਯੂਥ ਦੇ ਇਸ ਦੇ ਉੱਤੇ ਬਿਆਨ ਰੱਖਣੇ ਬੜੇ ਜ਼ਰੂਰੀ ਨੇ, ਖਾਸ ਕਰ ਭੈਣਾਂ ਮਾਵਾਂ ਦੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦੇ ਬਿਆਨ ਜਿਹੜੇ ਮੁੱਖ ਜਿਹੜੇ ਮਾਇਨੇ ਰੱਖਦੇ ਨੇ। ਪਰ ਨਾਲ ਦੀ ਨਾਲ ਜੇਕਰ ਅਸੀਂ ਆਪਣੇ ਬਜ਼ੁਰਗਾਂ ਦੀ ਗੱਲ ਕਰੀਏ ਖਾਸ ਤੌਰ ਤੇ, ਤਾਂ ਬਜ਼ੁਰਗ ਵੀ ਸਾਡੇ ਇੱਥੇ ਮੌਜੂਦ ਨੇ। ਮਾਤਾ ਜੀ, ਅੱਜ ਲੱਚਰਤਾ ਵਾਲੇ ਕੰਮ ਬਹੁਤ ਚੱਲ ਰਹੇ ਆ ਸੋਸ਼ਲ ਮੀਡੀਆ ਤੇ, ਤੁਸੀਂ ਦੇਖਦੇ ਹੋਵੋਗੇ ਅੱਜ ਕਤਲ ਵੀ ਹੋਇਆ ਉਹ ਲੱਚਰਤਾ ਕਰਕੇ। ਕੀ ਲੱਗਦਾ ਸਾਡੀ ਪੰਜਾਬੀਅਤ, ਸਾਡੀ ਪਰਿਵਾਰਕ ਸੱਭਿਆਚਾਰ ਜਾਂ ਕੱਪੜੇ ਪਾਉਣ ਦਾ ਢੰਗ ਖਤਮ ਹੋ ਗਿਆ ਲੋਕਾਂ ਨੂੰ ਅੱਜ?
ਹੋ ਗਿਆ, ਥੋੜ੍ਹਾ ਥੋੜ੍ਹਾ ਫਰਕ ਪੈ ਗਿਆ ਲੋਕਾਂ ਨੂੰ, ਜ਼ਿਆਦਾ ਹੀ ਓਵਰ ਹੋ ਗਏ ਲੋਕੀ ਜ਼ਿਆਦਾ।
ਲੱਗਦਾ ਜੀ ਫੇਮਸ ਹੋਣ ਲਈ ਲੋਕ ਹਰ ਮਾੜੀ ਹਰਕਤ ਤੱਕ ਗਿਰ ਰਹੇ ਨੇ।
ਹਾਂਜੀ ਹਾਂਜੀ, ਗਿਰੀ ਜਾਂਦੇ ਨੇ ਬਹੁਤ ਜ਼ਿਆਦਾ। ਆਪਣੇ ਇੱਥੇ ਤਾਂ ਬਹੁਤ ਜ਼ਿਆਦਾ ਹੀ ਮਾਹੌਲ ਖਰਾਬ ਹੋਇਆ ਪਿਆ, ਪੰਜਾਬੀਅਤ ਖਤਮ ਹੀ ਹੋ ਗਈ ਹੈ।
ਲੱਗਦਾ ਜਦੋਂ ਜਦੋਂ ਤੁਸੀਂ ਫੋਨ ਖੋਲ੍ਹਣਾ ਹੁੰਦਾ ਸੌ ਵਾਰੀ ਸੋਚਣਾ ਪੈਂਦਾ ਲਾਗੇ ਕੋਈ ਬੱਚਾ ਨਾ ਹੋਵੇ, ਕਿਉਂਕਿ ਕੁਝ ਵੀ ਸਾਹਮਣੇ ਆ ਸਕਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫੋਨ ਦਾ ਹੀ ਬਹੁਤ ਬੁਰਾ ਅਸਰ ਪੈਂਦਾ ਬੱਚਿਆਂ 'ਤੇ। ਹਾਂਜੀ।
ਕਿਵੇਂ ਸੇਧ ਦੇ ਸਕਦੇ ਇਹਨਾਂ ਕੁੜੀਆਂ ਮੁੰਡਿਆਂ ਨੂੰ ਜੋ ਅੱਜ ਦੀ ਪੀੜ੍ਹੀ ਨਵੀਂ ਹਵਾ 'ਚ ਲੱਗੀ ਹੋਈ ਹੈ?
ਗੁਰੂ ਘਰ ਆਉਂਦੇ ਨੂੰ ਉਹਨਾਂ ਨੂੰ ਆਪ ਸੋਚਣਾ ਚਾਹੀਦਾ, ਦਿਮਾਗ ਹੋਣਾ ਚਾਹੀਦਾ। ਵੱਡਿਆਂ ਨੂੰ ਵੀ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਚੰਗੀ ਸਿੱਖਿਆ ਦੇਣੀ ਚਾਹੀਦੀ ਹੈ, ਸਿੱਧੇ ਰਸਤੇ ਪੈਣ, ਗੁਰੂ ਘਰ ਆਉਣ ਜਾਣ, ਨਿਤਨੇਮ ਕਰਨ। ਹਾਂਜੀ।
ਤੁਸੀਂ ਵੀ ਇੱਕੋ ਪਰਿਵਾਰ 'ਚ ਆਉਂਦੇ ਹੋ ਜਿੱਥੇ ਸਿਰ ਢੱਕ ਕੇ ਰੱਖਿਆ ਜਾਂਦਾ ਹੈ, ਚਾਹੇ ਉਹ ਤੁਸੀਂ ਹੁਣ ਦਰਬਾਰ ਸਾਹਿਬ ਹੋ, ਚਾਹੇ ਤੁਸੀਂ ਘਰ ਦੇ ਵਿੱਚ ਹੋ, ਸੂਟਾਂ ਦੇ ਵਿੱਚ ਰਹਿੰਦੇ ਹੋ। ਹਾਲਾਂਕਿ ਅਸੀਂ ਵੈਸਟਰਨ ਕੱਪੜਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਲੱਗਦਾ ਨਹੀਂ ਹੈ ਛੋਟੇ ਛੋਟੇ ਕੱਪੜੇ ਪਾਉਣ ਨੂੰ ਆਜ਼ਾਦੀ ਮੰਨਿਆ ਜਾਂਦਾ ਜੀ ਅੱਜ?
ਨਹੀਂ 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 ਜੀ ਨਹੀਂ।
ਅੱਜ ਦੀ ਪੀੜ੍ਹੀ ਇਹ ਸੋਚਦੀ ਹੈ,
ਆਪਣੇ ਸੱਭਿਆਚਾਰ 'ਚ ਰਹਿਣਾ ਹੀ ਆਜ਼ਾਦੀ ਹੈ, ਸਹੀ ਸਮਝਦਾਰੀ ਹੈ।
ਪੰਜਾਬ ਦੀ ਪੱਗ ਨੂੰ
ਹਾਂਜੀ ਹਾਂਜੀ।
ਅੱਜ ਦੀ ਪੀੜ੍ਹੀ ਆਜ਼ਾਦੀ ਸਮਝਦੀ ਹੈ ਛੋਟੇ ਕੱਪੜਿਆਂ ਨੂੰ ਜੀ।
ਨਹੀਂ ਜੀ, ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ।
ਬਿਲਕੁਲ ਪਹਿਰਾਵਾ ਗਲਤ ਕਰ ਰਿਹਾ, ਪਹਿਰਾਵਾ ਜਿਹੜਾ ਗਲਤ ਹੋ ਰਿਹਾ ਵਾ।
ਹਾਂਜੀ।
ਕੀ ਲੱਗਦਾ ਭਾਜੀ ਅੱਜ ਦੀ ਪੀੜ੍ਹੀ ਮਾੜੀ ਤੋਂ ਮਾੜੀ ਹੱਦ ਤੱਕ ਜਾ ਰਹੀ ਹੈ ਆਪਣੇ ਫੇਮਸ ਹੋਣ ਦੇ ਲਈ ਜੀ?
ਗਲਤ ਪਹਿਰਾਵਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਮੇਰਾ ਨਾਮ ਮੰਗਲ ਸਿੰਘ। ਮੈਂ ਅੱਗੇ ਵੀ ਕਾਫੀ ਪ੍ਰਚਾਰਕ ਕੀਤਾ ਸੀ, ਲੈਕਚਰ ਆਇਆ ਸੀਗਾ ਮੈਂ, ਤੇ ਬਹੁਤ ਵੀਡੀਓ ਮੇਰੇ ਵੀਡੀਓ ਮੇਰੀਆਂ ਸੁਣ ਕੇ ਵੀਰਾਂ ਨੇ ਮੇਰੀਆਂ ਵੀਡੀਓ ਬਹੁਤ ਸ਼ੇਅਰ ਕੀਤੀਆਂ, ਕਿਉਂਕਿ ਉਹਦੇ ਵਿੱਚ ਗੱਲਾਂ ਇਹ ਹੈ, ਸਭ ਤੋਂ ਗੁਰੂ ਦੀ ਮਰਿਆਦਾ ਨੂੰ ਭੁੱਲਦੇ ਜਾਂਦੇ ਆ ਸਾਰੇ, ਗੁਰੂ ਦੀ ਮਰਿਆਦਾ ਦੇ ਵਿੱਚ ਨਹੀਂ ਆ ਰਹੇ, ਕਿਉਂਕਿ ਸਭ ਤੋਂ ਮੇਨ ਚੀਜ਼ ਇਹਨਾਂ ਫੋਨ ਨਾਲ ਪਿਆਰ ਕੀਤਾ ਹੋਇਆ ਵਾ। ਜਿੱਥੇ ਦੇਖੋ ਫੋਨ ਨਾਲ ਪਿਆਰ, ਜਿੱਥੇ ਦੇਖੋ ਇਹਨਾਂ ਫੋਨ ਖੋਲ੍ਹਿਆ ਹੁੰਦਾ ਵਾ, ਕੁੜੀਆਂ ਨੇ ਫੋਨ ਖੋਲ੍ਹਿਆ ਹੁੰਦਾ ਵਾ, ਲੈ ਕੇ ਜੈਂਟਸ ਨੇ, ਭਾਈਆਂ ਨੇ, ਵੀਰਾਂ ਨੇ ਫੋਨ ਦੇ ਵਿੱਚ ਪਿਆਰ ਕੀਤਾ ਹੈ। ਇਹ ਨਹੀਂ ਇਹਨਾਂ ਕਹਿਣਾ ਵੀ ਦੋ ਮਿੰਟ ਵਾਸਤੇ ਕੋਈ ਸ਼ਬਦ ਦਾ ਸ਼ਬਦ ਦੀ ਸ਼ਬਦ ਦਾ ਗਿਆਨ ਲੈ ਲਈਏ, ਪਰ ਅਜੇ ਤੱਕ ਅਜੇ ਤੱਕ ਮੈਂ ਇਹ ਨਹੀਂ ਕਿਸੇ ਵੀਰ ਕੋਲ, ਕਿਸੇ ਭੈਣ ਕੋਲ, ਕਿਸੇ ਦੇ ਫੋਨ ਤੇ ਮੈਂ ਇਹ ਨਹੀਂ ਵੇਖਿਆ ਵੀ ਇਹਨਾਂ ਨੂੰ ਸ਼ਬਦ ਦਾ ਗਿਆਨ ਦਾ ਪਤਾ ਹੋਵੇ।
ਧੰਨਵਾਦ ਜੀ। ਸੋ ਬਿਲਕੁਲ ਹੋਰ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਜਦ ਵੀ ਅਕਸਰ ਅਸੀਂ ਸੋਚਦੇ ਇਹਨਾਂ ਚੀਜ਼ਾਂ ਬਾਰੇ, ਜਦ ਵੀ ਗੱਲਾਂ ਕਰਦੇ ਹਾਂ, ਤਾਂ ਮਨ ਦੇ ਵਿੱਚ ਕੁਝ ਕੁ ਸਵਾਲ ਐਸੇ ਆਉਂਦੇ ਨੇ ਕਿ ਇਹ ਚੀਜ਼ਾਂ ਖਤਮ ਕਦ ਹੋਣਗੀਆਂ, ਕਿਉਂਕਿ ਅਕਸਰ ਜਿਸ ਚੀਜ਼ ਦੀ ਡਿਮਾਂਡ ਹੋਵੇ ਉਹਦੀ ਸਪਲਾਈ ਨਹੀਂ ਰੋਕ ਸਕਦੀ। ਸੋ ਉਸ ਤਰੀਕੇ ਹੀ ਜੇਕਰ ਅਸੀਂ kamal kaur ਭਾਬੀ ਦੀ ਅਸੀਂ ਗੱਲ ਕਰ ਲਈਏ, ਜੋ ਕੰਚਨ ਕੁਮਾਰੀ ਨਾਮ ਹੈ, ਉਸ ਦੇ ਚਾਰ ਕੁ ਲੱਖ ਦੇ ਕਰੀਬ ਫੋਲੋਵਰ ਸੀਗੇ, ਪਰ ਉਹਦੇ ਸੰਸਕਾਰ ਤੇ ਸਿਰਫ ਪਰਿਵਾਰ ਦੇ ਤਿੰਨ ਜੀ ਸੀਗੇ। ਉਹ ਚਾਰ ਲੱਖ ਦੇ ਵਿੱਚੋਂ ਜੇਕਰ ਅਸੀਂ ਪੰਜਾਹ ਪਰਸੈਂਟ ਵੀ ਕੱਢੀਏ ਤਾਂ ਦੋ ਲੱਖ ਤਾਂ ਪੰਜਾਬੀ ਹੋਏ, ਤਾਂ ਫਿਰ ਪੰਜਾਬੀ ਹੀ ਸਾਡੇ ਫੋਲੋ ਕਰ ਰਿਹਾ ਤੇ ਉਹੀ ਪੰਜਾਬੀ ਅੱਜ ਖੁਸ਼ੀ ਮਨਾ ਰਿਹਾ ਕਿ ਸ਼ੁਕਰ ਹੈ ਮਾਰ ਦਿੱਤੀ ਹੈ, ਸ਼ੁਕਰ ਹੈ ਲੱਚਰਤਾ ਖਤਮ ਹੋ ਰਹੀ ਹੈ। ਮੇਰੇ ਖਿਆਲ ਤੁਹਾਡੇ ਕੋਲ ਇੰਸਟਾਗ੍ਰਾਮ ਦੇ ਉੱਤੇ ਇੱਕ ਆਪਸ਼ਨ ਹੁੰਦੀ ਹੈ, ਜੇਕਰ ਕੋਈ ਗਲਤ ਵੀਡੀਓ ਪਾਉਂਦਾ ਸੈਕਸ਼ੁਅਲਿਟੀ ਨਿਊਡਿਟੀ ਦੀ ਇੱਕ ਆਪਸ਼ਨ ਆਉਂਦੀ ਹੈ ਰਿਪੋਰਟ ਕਰਨ ਦੀ, ਤਾਂ ਤੁਸੀਂ ਉਹ ਰਿਪੋਰਟ ਕਰ ਦਿਓ ਤਾਂ ਇੰਸਟਾਗ੍ਰਾਮ ਬੰਦ ਹੋ ਜਾਏਗਾ।
ਪਰ ਸਾਡੇ ਵਾਲੇ ਕੁਝ ਐਸੇ ਵੀ ਨੇ ਜੋ ਉਹਨਾਂ ਨੂੰ ਸਮਝਾਉਂਦੇ ਨੇ, ਪਰ ਸਾਡੇ ਵਾਲੇ ਕੁਝ ਐਸੇ ਵੀ ਨੇ ਜੋ ਸਵਾਦ ਲੈਂਦੇ ਨੇ। ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਡਿਮਾਂਡ ਬੰਦ ਕਰਨੀ ਪੈਣੀ, ਇਹਨਾਂ ਨੂੰ ਦੇਖਣਾ ਬੰਦ ਕਰਨਾ ਪਏਗਾ। ਸੋ ਹੋਰ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਕਿਸ ਤਰੀਕੇ ਸੋਚ ਰੱਖਦੇ ਨੇ, ਕਿਉਂਕਿ ਯੂਥ ਦਾ ਇਸ ਦੇ ਉੱਤੇ ਬਿਆਨ ਰੱਖਣਾ ਬੜੀ ਵੱਡੀ ਗੱਲ। ਹੁਣ ਹੱਥੀਂ ਮਿਹਨਤਾਂ ਦੀ ਗੱਲ ਕਰਾਂ ਤਾਂ ਹੱਥੀਂ ਮਿਹਨਤਾਂ ਵੀ ਖਤਮ ਹੁੰਦੀਆਂ ਜਾ ਰਹੀਆਂ ਨੇ, ਪਰ ਨਾਲ ਨਾਲ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੀਆਂ ਕੁਝ ਕੁ ਭੈਣਾਂ ਵੀ ਨੇ ਜਿਨ੍ਹਾਂ ਨੇ ਸਿਰ ਤੇ ਚੁੰਨੀਆਂ ਲਿੱਤੀਆਂ ਹੋਈਆਂ, ਇਹ ਸਾਡੀਆਂ ਭੈਣਾਂ। ਪਰ ਦੂਸਰੇ ਪਾਸੇ ਅਸ਼ਲੀਲਤਾ ਦੀ ਗੱਲ ਆਉਂਦੀ ਹੈ ਤਾਂ ਉਹ ਖਤਮ ਕਿਵੇਂ ਹੋ ਸਕਦੀ ਹੈ, ਗੱਲਬਾਤ ਵੀ ਕਰਾਂਗੇ। ਅੱਜ ਅਸ਼ਲੀਲਤਾ ਦਾ ਮੁੱਦਾ ਕਾਫੀ ਚੱਲ ਰਿਹਾ ਜੀ, ਜਿਵੇਂ ਹੁਣ ਸਾਡੀ ਭੈਣ ਨੇ ਸਿਰ ਤੇ ਰੁਮਾਲ ਬੰਨਿਆ, ਭੈਣ ਨੇ ਸਿਰ ਤੇ ਚੁੰਨੀ ਲਿੱਤੀ ਹੈ, ਪਰ ਅੱਜ ਛੋਟੇ ਕੱਪੜੇ ਪਾਉਣਿਆਂ ਨੂੰ ਜ਼ਿਆਦਾ ਟ੍ਰੈਂਡ ਮੰਨਿਆ ਜਾਂਦਾ, ਆਜ਼ਾਦੀ ਮੰਨੀ ਜਾਂਦੀ ਹੈ।
ਇਹ ਗਲਤ ਕੰਮ ਹੈ ਛੋਟੇ ਕੱਪੜੇ ਤੇ ਇੱਥੇ ਵੀ ਪਾਈ ਫਿਰਦੇ ਕਈ, ਦਰਬਾਰ ਸਾਹਿਬ ਆਏ ਵੀ, ਪਰ ਗਲਤ ਗੱਲ ਆ।
ਕੀ ਲੱਗਦਾ ਇਹ ਚੀਜ਼ਾਂ ਨੂੰ ਖਤਮ ਕਿਵੇਂ ਕਰ ਸਕਦੇ ਆ, ਨਵੀਂ ਪੀੜ੍ਹੀ ਦੀ ਸੋਚ ਕਿਵੇਂ ਬਦਲ ਸਕਦੀ ਹੈ?
ਸੋਚ ਇਹੀ ਆ, ਵੱਧ ਤੋਂ ਵੱਧ ਇਹਦੇ ਬਾਰੇ ਪ੍ਰਚਾਰ ਕੀਤਾ ਜਾਵੇ, ਸਿੱਧਾ ਤੋਂ ਦੂਰ ਰਿਹਾ ਜਾਵੇ।
ਲੱਗਦਾ ਫੇਮਸ ਹੋਣ ਲਈ ਅਸੀਂ ਹਰ ਮਾੜੀ ਹਰਕਤ ਤੱਕ ਗਿਰ ਰਹੇ ਹਾਂ ਕਿ ਸਾਡਾ ਬਸ ਫੋਲੋਵਰ ਸਾਨੂੰ ਮਿਲ ਜਾਣ।
ਇਹ ਗਲਤ ਆ, ਬਹੁਤ ਜ਼ਿਆਦਾ ਗਲਤ ਹੈ, ਇਹ ਜਿਹਾ ਨਹੀਂ ਹੋਣਾ ਚਾਹੀਦਾ।
ਸੋ ਬਿਲਕੁਲ ਲੋਕਾਂ ਦਾ ਜ਼ਿਆਦਾਤਰ ਸਵਾਲ ਇਹੀ ਹੈ, ਜਵਾਬ ਇਹੀ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਇਹ ਚੀਜ਼ਾਂ ਖਤਮ ਤਦ ਹੀ ਹੋਣਗੀਆਂ ਜੇਕਰ ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਹੋਵਾਂਗੇ, ਇਹ ਚੀਜ਼ਾਂ ਨੂੰ ਦੇਖਣੀਆਂ ਬੰਦ ਕਰਾਂਗੇ। ਤਾਂ ਬਾਪੂ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਪਿਆਰੇ ਤੁਹਾਡਾ?
ਮਰ ਮੇਰਾ ਨਾਮ ਸਾਖਾ ਹਾਂ ਜੀ।
ਬਾਪੂ ਜੀ, ਸੋਸ਼ਲ ਮੀਡੀਆ ਤੇ ਬੜਾ ਮੁੱਦਾ ਚੱਲ ਰਿਹਾ, ਸ਼ਾਇਦ ਤੁਹਾਨੂੰ ਪਤਾ ਹੋਵੇ, ਭਾਈ amritpal mehron ਨੇ ਇੱਕ ਕੁੜੀ ਦਾ ਕਤਲ ਕੀਤਾ ਹੈ ਜੋ ਲੱਚਰਤਾ ਫੈਲਾਉਂਦੀ ਸੀਗੀ, ਸੋਸ਼ਲ ਮੀਡੀਆ ਤੇ ਗੰਦ ਪਾਉਂਦੀ ਸੀਗੀ। ਅੱਜ ਦੀ ਨਵੀਂ ਪੀੜ੍ਹੀ ਲੱਚਰਤਾ ਬਹੁਤ ਫੈਲਾ ਰਹੀ ਹੈ, ਫੇਮਸ ਹੋਣ ਦੇ ਲਈ, ਫੋਲੋਅਰਸ ਲੈਣ ਦੇ ਲਈ ਬੜੀ ਮਾੜੀ ਹਰਕਤਾਂ ਕਰਦੀ ਹੈ।
ਪੁੱਤਰਾ, ਉਹ ਤੇ ਕੰਮ ਕੀਤਾ ਹੈ ਬਹੁਤ ਚੰਗਾ, ਪਰ ਗਾੜੀ ਇਹ ਨਹੀਂ ਕਿਸੇ ਬੰਨੇ ਲਾਇਆ। ਇਹਨਾਂ ਨੇ ਕਮੇਟੀ ਨੇ ਨਹੀਂ ਕਿਸੇ ਪਾਸੇ ਲਾਇਆ, ਉਹਨਾਂ ਨੇ ਹੀ ਕੰਮ ਮਾੜਾ ਕੀਤਾ, ਨਸ਼ੇ ਛਡਾਏ ਸੀ ਤੁਹਾਡੇ।
ਨਹੀਂ, ਬੀਤੇ ਦਿਨ ਜਿਹੜਾ ਤੁਸੀਂ ਦੇਖਦੇ ਹੋ ਅੱਜ ਦੀ ਨਵੀਂ ਪੀੜ੍ਹੀ ਹੈ ਜੀ, ਨਵੀਂ ਪੀੜ੍ਹੀ ਗੰਦ ਪਾਉਂਦੀ ਹੈ, ਛੋਟੇ ਕੱਪੜੇ ਪਾ ਕੇ ਬਹੁਤ ਐਸੀਆਂ ਹਰਕਤਾਂ ਕਰਦੀ ਹੈ ਕਿ ਅਸੀਂ ਫੇਮਸ ਹੋ ਜਾਈਏ ਬਸ। ਕੀ ਲੱਗਦਾ ਉਹ ਖਤਮ ਕਿਵੇਂ ਹੋ ਸਕਦਾ ਜੀ?
ਉਹ ਤੇ ਮਹਾਰਾਜ ਜੀ ਜੇ ਸਾਰੇ ਆਪਾਂ ਕਰੀਏ, ਸ਼੍ਰੋਮਣੀ ਕਮੇਟੀ ਸਾਰੇ ਕਰੀਏ ਤੇ ਹੋ ਸਕਦਾ, ਪਰ ਨਹੀਂ ਕਰਦੇ ਅਸੀਂ।
ਲੱਗਦਾ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਹੈ।
ਪਰ ਇਹ ਤੇ ਪੁੱਤਰਾ ਹੁਣ ਜੇ ਆਪਾਂ ਇਕੱਠ ਕਰੀਏ ਤੇ ਹੋ ਸਕਦੀ ਹੈ। ਜਿਹੜਾ ਬੱਚਾ ਠੀਕ ਹੈ ਤੇ ਪੁੱਤਰਾ ਜਿਹੜਾ ਇਸ ਤਰ੍ਹਾਂ ਹਾਂ।
ਧੰਨਵਾਦ ਜੀ। ਸੋ ਵੀਰ ਹੁਣੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਅੱਜ ਨਾ ਸੋਸ਼ਲ ਮੀਡੀਆ ਤੇ ਬੜਾ ਮੁੱਦਾ ਚੱਲ ਰਿਹਾ ਜੀ ਲੱਚਰਤਾ ਨੂੰ ਲੈ ਕੇ। ਲੱਚਰਤਾ ਸਾਡੀਆਂ ਭੈਣਾਂ ਜਿਹੜੀਆਂ ਸਿਰ ਤੇ ਚੁੰਨੀਆਂ ਲੈਂਦੀਆਂ ਜਾਂ ਇੱਕ ਡੀਸੈਂਟ ਜਿਹੇ ਕੱਪੜੇ ਵੀ ਪਾਉਂਦੀਆਂ ਤਾਂ ਸੋਹਣੀਆਂ ਲੱਗਦੀਆਂ ਨੇ ਸਾਡੀਆਂ ਭੈਣਾਂ। ਹੁਣ ਤੁਹਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਹੁਣ ਇਹ ਜਦ ਸੋਸ਼ਲ ਮੀਡੀਆ ਤੇ ਐਸਾ ਕੁਝ ਦੇਖਣਗੇ ਤਾਂ ਮਨ ਦੇ ਵਿੱਚ ਖਿਆਲ ਆਉਂਦਾ ਕਿ ਸੋਸ਼ਲ ਮੀਡੀਆ ਕਿਉਂ ਹੁੰਦਾ ਜੀ?
ਬਿਲਕੁਲ ਆਉਂਦਾ ਜੀ, ਬਿਲਕੁਲ ਆਉਂਦਾ। ਇਹ ਬਿਲਕੁਲ ਗਲਤ ਹੋ ਰਿਹਾ ਜੋ ਵੀ ਆਪਣੀਆਂ ਪੰਜਾਬ ਦੀਆਂ ਕੁੜੀਆਂ ਖਾਸ ਕਰਕੇ ਜੋ ਕੁਛ ਦਿਖਾ ਰਹੀਆਂ ਆਪਣਾ ਕਲਚਰ ਛੱਡ ਕੇ, ਇਹ ਫੋਲੋ ਤਾਂ ਕਰਦੇ ਹੀ ਆ ਬੱਚੇ, ਸਾਰਾ ਕੁਝ ਦੇਖਦੇ ਆ। ਇਹ ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਦੇਖਦੇ, ਇਹ ਦੇਖਦੇ ਆ। ਪੇਰੈਂਟਸ ਕੀ ਕਰ ਸਕਦੇ, ਇਹ ਸਰਕਾਰ ਨੂੰ ਕੁਛ ਕਰਨਾ ਪੈਣਾ। ਜੋ ਮਹਿਰੋਂ ਸਾਹਿਬ ਨੇ ਕੀਤਾ ਉਹ ਕਿਸੇ ਹੱਦ ਤੱਕ ਸਹੀ ਵੀ ਹੈ ਅਤੇ ਕਿਸੇ ਹੱਦ ਤੱਕ ਗਲਤ ਵੀ ਹੈ। ਜਿਹੜਾ ਕਾਂਡ ਕੀਤਾ ਉਹ ਗਲਤ ਹੈ, ਜੋ ਉਹਨਾਂ ਨੇ ਆਪਾਂ ਕਹਿ ਦਿੰਦੇ ਆ, ਉਹ ਕਹਿੰਦੇ ਜਹਾਜ਼ ਚੜਾਇਆ, ਉਹ ਕੰਮ ਗਲਤ ਹੈ। ਉਹ ਉਹਨਾਂ ਨੂੰ ਵਾਰਨਿੰਗ ਦਿੱਤੀ, ਉੱਥੋਂ ਤੱਕ ਠੀਕ ਸੀਗਾ। ਉਹਨਾਂ ਨੂੰ ਗਾਈਡ ਕਰ ਸਕਦੇ ਸੀ, ਸਰਕਾਰ ਨੂੰ ਦੇ- ਕਹਿ ਸਕਦੇ ਸੀ ਵੀ ਤੁਸੀਂ ਆਹ ਆਹ ਸਿਸਟਮ ਹੈ, ਇਹਨੂੰ ਨੋਟੀਫਿਕੇਸ਼ਨ ਉਹਨਾਂ ਨੂੰ ਦੇ ਦਿੰਦੇ, ਕੁਛ ਨਾ ਕੁਛ ਕਰਦੇ, ਪਰ ਜਹਾਜ਼ ਚੜਾਉਣਾ ਤਾਂ ਕਿਸੇ ਹੱਦ ਤੱਕ ਗਲਤ ਹੈ।
ਲੱਗਦਾ ਜੀ ਜਿਵੇਂ ਅੱਜ amritpal ਸਿੰਘ mehron ਦਾ ਅਕਾਊਂਟ ਬੰਦ ਕੀਤਾ, ਬਾਕੀਆਂ ਦਾ ਵੀ ਕਰ ਦਿੰਦੇ ਚਾਹ ਤੋਂ ਦਿਖਦਾ ਹੀ ਨਾ।
ਨਹੀਂ, ਉਹ ਸਰਕਾਰ ਉਹ ਸਰਕਾਰ ਦਾ ਗਲਤ ਕੰਮ ਹੈ। ਫਿਰ ਦੂਜੇ ਪਾਸੇ ਉਹਨਾਂ ਦਾ ਵੀ ਗਲਤ ਹੋਣਾ ਬੰਦ ਹੋਣਾ ਚਾਹੀਦਾ, ਫਿਰ ਸਾਰੇ ਅਕਾਊਂਟ ਬੰਦ ਹੋਣੇ ਚਾਹੀਦੇ ਆ। ਅਕਾਊਂਟ ਨਹੀਂ ਬੰਦ ਕਰਨਾ ਚਾਹੀਦਾ, ਉਹਨੂੰ ਕੰਟਰੋਲ ਕਰਨਾ ਚਾਹੀਦਾ ਜਿਹੜੀ ਲੱਚਰਤਾ ਦਿਖਾ ਰਿਹਾ ਉੱਤੇ।
I T wing ਸਾਡਾ ਹਲੇ ਕਹਿ ਸਕਦੇ ਕਮਜ਼ੋਰ ਹੈ ਜੀ।
ਬਿਲਕੁਲ ਬਈ, ਬਿਲਕੁਲ।
ਭਾਜੀ, ਜਦੋਂ ਤੁਸੀਂ ਫੋਨ ਚਲਾਉਂਦੇ ਹੋਵੋਗੇ, ਜਦੋਂ ਤੁਸੀਂ ਫੋਨ ਚਲਾਉਂਦੇ ਹੋਵੋਗੇ ਘਰ ਦੇ ਵਿੱਚ, ਤਾਂ ਬੱਚੇ ਜ਼ਾਹਰ ਜਿਹੀ ਗੱਲ ਹੈ ਮਾਂ-ਬਾਪ ਕੋਲ ਆ ਜਾਂਦੇ ਆ ਜੀ।
ਧੱਕਾ ਕਰਦੇ ਆ ਜੀ, ਧੱਕਾ ਕਰ ਰਹੇ ਆ ਇਹ। ਨਹੀਂ ਦੇਖਦੇ, ਬਿਲਕੁਲ ਦੇਖਦੇ, ਬਿਲਕੁਲ ਦੇਖਦੇ, ਬੱਚੇ ਦੇਖਦੇ, ਆਪਾਂ ਨੂੰ ਫੋਲੋ ਕਰਦੇ ਬੱਚੇ। ਜੋ ਇੰਸਟਾ ਤੇ ਜਾਂ ਫੇਸਬੁੱਕ ਤੇ ਵੀਡੀਓ ਆਉਂਦੀਆਂ, ਸ਼ਾਰਟਸ ਵੀਡੀਓ, ਬਿਲਕੁਲ ਫੋਲੋ ਕਰਦੇ ਬੱਚੇ। ਆਪਾਂ ਰੋਕ ਸਕਦੇ ਨਹੀਂ ਬੱਚਿਆਂ ਨੂੰ, ਕੀ ਦਿਖਾਣਾ ਬੰਦ ਕਰ ਦਾਂਗੇ।
ਇੱਕ ਹੱਦ ਤੱਕ ਕਦੇ ਨਾ ਕਦੇ ਮਨ 'ਚ ਸਵਾਲ ਆ ਜਾਂਦਾ ਕਿ ਪੰਜਾਬ ਜਾ ਕਿੱਥੇ ਰਿਹਾ, ਉਦੋਂ ਕੀ ਖਿਆਲ ਹੁੰਦੇ ਮਨ ਦੇ ਵਿੱਚ?
ਸਾਰਾ ਕੁਝ ਆਪਾਂ ਕਿਸੇ ਨੂੰ ਨਹੀਂ, ਕਿਸੇ ਹੱਦ ਤੱਕ ਪੇਰੈਂਟਸ ਨੂੰ ਵੀ ਕਹਿ ਸਕਦੇ ਹਾਂ, ਕਿਸੇ ਦੀ ਮਜਬੂਰੀ ਹੈ ਜਿਹੜਾ ਉਹ ਕੰਮ ਕਹਿ ਰਹੇ ਆ ਵੀ ਅਸੀਂ ਆਹ ਲੱਚਰਤਾ ਦਿਖਾ ਰਹੇ ਹਾਂ। ਯੂਥ ਵੀ ਇਸ ਚੀਜ਼ 'ਚ ਗਲਤ ਆ ਜਿਹੜੀ ਫੋਲੋ ਕਰਦੀ ਇਸ ਚੀਜ਼ ਨੂੰ। ਜੇ ਉਹ ਜ਼ਿਆਦਾ ਫੋਲੋ ਕਰਦੇ ਆ, ਉਹਦੇ ਕਰਕੇ ਹੀ ਉਹ ਉਹਨਾਂ ਨੂੰ ਬੂਸਟ ਮਿਲਦਾ, ਉਹ ਕੰਮ ਕਰਦੇ ਆ।
ਲੱਗਦਾ ਜੀ ਅੱਜ ਜਿਹੜੇ ਲੋਕ ਕੁੜੀਆਂ ਛੇੜਦੇ ਨੇ ਜਾਂ ਰਸਤੇ 'ਚ ਨੰਬਰ ਫੜਾਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਇਸੇ ਦਾ ਕਾਰਨ ਹੈ ਕਿ ਲੱਗਦਾ ਜੇਕਰ ਇਹ ਸੋਸ਼ਲ ਮੀਡੀਆ ਤੇ ਕੁੜੀਆਂ ਨੇ ਤਾਂ ਇਹ ਗਰਾਊਂਡ ਲੈਵਲ ਤੇ ਵੀ ਉਹੋ ਜਿਹੀਆਂ।
ਅਰੇ ਜੋ ਵੇਖਣ ਨੂੰ ਮਿਲੇਗਾ ਆਪਾਂ ਨੂੰ, ਉਹੀ ਅੱਗੋਂ ਬੱਚਾ ਕਵਰ ਕਵਰ ਕਰੇਗਾ ਨਾ। ਜੋ ਦੇਖ, ਹਾਂ ਬਿਲਕੁਲ, ਜੋ ਦੇਖਣ ਨੂੰ ਮਿਲੇਗਾ, ਜੇ ਉਹਦੇ ਤੇ ਕੰਟਰੋਲ ਹੋਊਗਾ ਤੇ ਨੈਚੁਰਲ ਹੈ ਵੀ ਬੱਚੇ ਵੀ ਕੰਟਰੋਲ ਕਰਨਗੇ ਉਸ ਚੀਜ਼ ਨੂੰ।
ਡਰਦੇ ਹੋਵੋਗੇ ਕਿ ਬੱਚੇ ਫੋਨਾਂ ਤੋਂ ਦੂਰ ਹੀ ਰੱਖਣ?
ਅਸੀਂ ਤਾਂ ਦੂਰ ਹੀ ਰੱਖਦੇ ਹਾਂ ਜੀ, ਆਪ ਦੇਖੀਦਾ ਸਾਰਾ ਕੁਛ। ਇੱਕ ਚੀਜ਼ ਨੂੰ ਅੱਜ ਏ ਆਈ ਦਾ ਜ਼ਮਾਨਾ, ਇੱਕ ਚੀਜ਼ ਤੁਸੀਂ ਵੇਖੀ ਹੈ, ਉਹਦਾ ਸੇਮ ਪੈਟਰਨ ਉਹੀ ਚੀਜ਼ ਦਿਖਾ ਰਿਹਾ ਤੁਹਾਨੂੰ ਆਟੋਮੈਟਿਕ।
ਲੱਗਦਾ ਜੀ ਜੇਕਰ ਪੰਜਾਬੀ ਪੰਜਾਬ ਛੱਡ ਕੇ ਬਾਹਰ ਜਾਏਗਾ ਤਾਂ ਓਬਵੀਅਸ ਜੀ ਗੱਲ ਹੈ ਉਸ ਦੀ ਜਗ੍ਹਾ ਕੋਈ ਨਾ ਕੋਈ ਪੰਜਾਬ ਦੇ ਵਿੱਚ ਆ ਕੇ ਲਏਗਾ ਤੇ ਉਹ ਕੋਈ ਵੀ ਹਰਕਤ ਕਰੇਗਾ।
ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਬੁਰਾ ਹਾਲ ਹੋ ਰਿਹਾ। ਬਾਹਰਲੇ ਆਪਣੇ ਬਿਹਾਰ ਵਾਲੇ ਸਾਰੇ ਇੱਥੇ ਹੀ ਆ ਰਹੇ ਆ, ਪੰਜਾਬ ਸਾਰਾ ਖਾਲੀ ਹੈ, ਕੈਨੇਡਾ, ਅਮਰੀਕਾ, ਯੂਕੇ 'ਚ। ਮੈਂ ਤਾਂ ਆਪ ਟਰੈਵਲ ਏਜੰਟ ਹਾਂ, ਸਾਨੂੰ ਪਤਾ ਕਿੰਨਾ ਕੁ ਕੰਮ ਇਹੋ ਜਿਹਾ ਹੋ ਰਿਹਾ। ਇਹ ਚਾਹੀਦਾ ਨਹੀਂ ਹੈ ਨਾ ਪੰਜਾਬ 'ਚ ਛੱਡ ਕੇ ਜਿਹੜੇ ਗਏ ਆ, ਉਹ ਵੀ ਗਲਤ ਆ, ਪਰ ਮਜਬੂਰੀ ਆ, ਸਰਕਾਰ ਨਹੀਂ ਸਾਥ ਦੇ ਰਹੀ ਤੇ ਤਾਂ ਹੀ ਜਾ ਰਹੇ ਆ।
ਭੈਣ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਭੈਣੇ, ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਅਕਸਰ ਬੱਚੇ ਮਾਂ-ਬਾਪ ਕੋਲ ਆ ਜਾਂਦੇ ਨੇ ਫੋਨ ਦੇਖਣ ਲਈ, ਤਾਂ ਬੱਚੇ ਜਦੋਂ ਆਉਂਦੇ ਨੇ ਉਦੋਂ ਮਨ ਦੇ ਵਿੱਚ ਕੀ ਖਿਆਲ ਹੁੰਦਾ ਕਿ ਕੋਈ ਗਲਤ ਵੀਡੀਓ ਨਾ ਆ ਜਾਏ, ਹਾਲਾਂਕਿ ਤੁਸੀਂ ਫੋਲੋ ਵੀ ਨਹੀਂ ਕਰਦੇ ਹੋਵੋਗੇ?
ਨਹੀਂ ਨਹੀਂ, ਅਸੀਂ ਤਾਂ ਪਿੱਛੇ ਹੀ ਕਰ ਦਈਦਾ ਫੋਨ, ਉਸ ਟਾਈਮ ਛੱਡ ਦਈਦਾ ਕਿ ਬੱਚਿਆਂ 'ਤੇ ਬੈ- ਬੈ- ਬੁਰਾ ਅਸਰ ਨਾ ਪਵੇ ਜੋ ਅੱਜ ਕੱਲ੍ਹ ਇੰਸਟਾ 'ਤੇ ਹੈਗਾ ਹੈ। ਅੱਗੇ ਫਰੈਂਡਲੀ ਦੇਖਦੇ ਅਸੀਂ ਬਹਿ ਕੇ, ਹੁਣ ਡਰਦੇ ਹਾਂ ਕਿ ਕੋਈ ਵੀਡੀਓ ਨਾ ਅੱਗੇ ਆ ਜਾਏ, ਕਿ ਮਾਹੌਲ ਬਹੁਤ ਗੰਦਾ ਹੋ ਚੁੱਕਾ ਹੈ। ਅੱਜ ਅਗਲੀ ਜਨਰੇਸ਼ਨ ਨੂੰ ਅਸੀਂ ਕੀ ਦੱਸਾਂਗੇ? ਇਸ ਲਈ ਇਸ ਚੀਜ਼ਾਂ ਤੋਂ ਹੋ ਸਕਦਾ ਬੰਦ ਕੀਤਾ ਜਾਵੇ ਬਸ।
ਲੱਗਦਾ ਜੀ ਆਉਣ ਵਾਲੀ ਪੀੜ੍ਹੀ ਲਈ ਡਰ ਵੀ ਰਹਿੰਦਾ ਕਿ ਸਾਡੇ ਬੱਚੇ ਵੱਡੇ ਹੋ ਕੇ ਕਿਹੜੇ ਲੈਵਲ ਤੱਕ ਜਾਣ?
ਬਹੁਤ ਡਰ ਹੈ ਵੀਰ ਜੀ, ਬਹੁਤ ਜ਼ਿਆਦਾ ਡਰ ਹੈ।
ਅਸੀਂ ਤਾਂ ਜ਼ਿਆਦਾਤਰ ਗੁਰਬਾਣੀ ਦੀਆਂ ਹੀ ਵੀਡੀਓ ਦਿਖਾਉਂਦੇ ਆ ਬੱਚਿਆਂ ਨੂੰ, ਉਹੀ ਸਿਖਾਉਂਦੇ ਆ ਬੱਚਿਆਂ ਨੂੰ। ਬਸ ਗੁਰੂ ਨਾਲ ਆਪਾਂ ਗੁਰੂ ਘਰ 'ਚ ਜਾ, ਗੁਰੂ ਘਰ ਨਾਲ ਜੁੜਨਾ ਬੱਚਿਆਂ ਨੂੰ, ਤੇ ਕਿਸੇ ਨਾਲ ਆਪਾਂ ਹੋਰ ਕੋਈ ਗੱਲਬਾਤ ਨਹੀਂ ਕਰਨੀ ਜਾਂ ਕਿਸੇ।
ਲੱਗਦਾ ਜੀ ਅੱਜ ਦੇ ਬੱਚਿਆਂ ਨੂੰ ਮਾਂ-ਬਾਪ ਦੀ ਵੀ ਸ਼ਰਮ ਨਹੀਂ ਰਹਿ ਗਈ, ਮਾਂ ਸਿਰ ਤੇ ਚੁੰਨੀ ਰੱਖਦੀ ਹੈ ਪਰ ਕੁੜੀ ਧੀ ਦੇ ਵਿੱਚ, ਕੁੜੀ ਧੀ ਦੀ ਗੱਲ ਕਰ ਲਈ ਤਾਂ ਕਲੱਬਾਂ ਦੇ ਵਿੱਚ ਦਾਰੂ ਪੀਂਦੀ ਹੈ।
ਨਹੀਂ ਨਹੀਂ, ਅਸੀਂ ਤਾਂ ਸ਼ੁਰੂ ਤੋਂ ਹੀ ਬਸ ਆ ਬੱਚੇ ਸਾਡੇ ਅਜੇ ਚਾਰ ਸਾਲ ਦੇ ਹੋਏ ਆ, ਅਸੀਂ ਇਹਨਾਂ ਨੂੰ ਗੁਰੂ ਘਰ ਲੈ ਕੇ ਜਾਂਦੇ ਹਾਂ, ਸਿਰ ਤੇ ਦੁਪੱਟੇ, ਘਰੇ ਹੱਥ ਜੋੜ ਕੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਬੁਲਾਉਂਦੇ ਆ ਸਭ ਨੂੰ। ਸਭ ਜਿਹੜਾ ਕੋਈ ਘਰ ਵੀ ਸਾਡੇ ਗੈਸਟ ਆਉਂਦਾ ਹੈ, ਇਹਦੇ ਤਾਇਆ ਜੀ ਇਹ ਬੜੇ ਪਾਪਾ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਅੱਜ ਦੀ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੁਸੀਂ
ਕਿ ਲੱਚਰਤਾ ਛੱਡਣ ਜੇ, ਕਿਉਂਕਿ ਅੱਜ ਅੱਜ ਦੀ ਆਜ਼ਾਦੀ ਸਿਰਫ ਇਹ ਮੰਨੀ ਜਾਂਦੀ ਕਿ ਸੂਟਾਂ 'ਚ ਆਜ਼ਾਦੀ ਨਹੀਂ ਹੈ, ਸਾਨੂੰ ਛੋਟੇ ਕੱਪੜੇ ਪਾਉਣ ਦੋਗੇ ਤਾਂ ਆਜ਼ਾਦੀ, ਇਹ ਮੰਨਿਆ ਜਾਂਦਾ ਜੀ ਅੱਜ ਕੱਲ੍ਹ।
ਨਹੀਂ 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 ਨਹੀਂ, ਬਸ ਆਪਾਂ ਨੂੰ ਤਾਂ ਇਹ ਸਿੰਪਲ ਸਾਦਾ ਬਾਣਾ ਹੋਵੇ, ਸਲਵਾਰ ਸੂਟ ਹੋਵੇ, ਸਿਰ ਤੇ ਦੁਪੱਟਾ ਹੋਵੇ, ਬਸ ਇਹੀ ਸਾਡੇ ਤਾਂ।
ਸੋ ਇਹ ਅ, ਖਾਸ ਤੌਰ ਤੇ ਇੱਥੇ ਟੂਰਿਸਟ ਸਿਟੀ ਹੈ ਅੰਮ੍ਰਿਤਸਰ, ਟੂਰਿਸਟ ਸਿਟੀ ਹੈ, ਤਾਂ ਹਰ ਕੋਈ ਇੱਥੇ ਆਉਂਦਾ ਜਾਂਦਾ। ਜਿਵੇਂ ਅਸੀਂ ਗੱਲਾਂ ਸੁਣੀਆਂ ਨੇ ਕਿ ਜ਼ਿਆਦਾਤਰ ਇਹ ਚੀਜ਼ਾਂ ਮੈਟਰ ਕਰਦੀਆਂ ਨੇ ਕਿ ਅਸੀਂ ਫੇਮਸ ਹੋਣ ਦੇ ਲਈ ਹਰ ਉਹ ਲੈਵਲ ਤੱਕ ਨਾ ਡਿੱਗੀਏ। ਠੀਕ ਹੈ, ਜੇਕਰ ਨਹੀਂ ਫੋਲੋਵਰ ਮਿਲਦੇ, ਕੋਈ ਹੱਥੀਂ ਕਮਾਈ ਕਰ ਲਓ। ਹੱਥੀਂ ਕਮਾਈ ਕਰਕੇ ਸ਼ਾਇਦ ਤੁਸੀਂ ਮਿਹਨਤ ਵੱਧ ਕਰਕੇ ਆਉਣ ਵਾਲਾ ਸਮਾਂ, ਆਉਣ ਵਾਲਾ ਭਵਿੱਖ ਤੁਹਾਡਾ ਇੱਕ ਚੰਗਾ ਹੋਵੇ ਤੇ ਤੁਸੀਂ ਕਿਸੇ ਨੂੰ ਫਕਰ ਨਾਲ ਕਹਿਣ ਵਾਲੇ ਹੋਵੋ ਕਿ ਅਸੀਂ ਮਾਣ ਨਾਲ ਅ, ਮਿਹਨਤ ਕਰਕੇ ਖਾਂਦੇ ਹਾਂ, ਇਹ ਨਹੀਂ ਕਹੋਗੇ ਕਿ ਅਸੀਂ ਨਚਾਰਾਂ ਵਾਂਗ ਖਾਂਦੇ ਹਾਂ। ਫਿਲਹਾਲ ਮੈਨੂੰ ਤੇ ਆਜ਼ਾਦ Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।